ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Gail Mansa Wala. ਅੱਜ ਦਾ ਬਲੌਗ ਆ ਜੀ ਆਪਣਾ। ਕੱਲ ਆਪਾਂ ਦੂਸਰੀ ਬਿਜਾਈ ਕਰਦੇ ਸੀਗੇ, ਜਿਹੜੀ ਕਿ ਆਪਾਂ ਪਹਿਲਾਂ ਕੁਛ ਕਿੱਲਿਆਂ ਤੇ ਕਰਚੇ ਦੇ ਉੱਤੇ ਮਾਰ ਕੇ ਸੁਪਰ ਸੀਡਰ ਉੱਤੋਂ ਦੀ ਪਾਣੀ ਲਾਇਆ ਹੋਇਆ ਸੀ। ਕੁਛ ਕਿੱਲੇ ਉਹ ਸੀ ਤੇ 10 ਕਿੱਲੇ ਸੀਗੇ ਆਪਣੇ ਗੱਠਾਂ ਵਾਲੇ, ਉਹ ਵੀ ਕੱਲ ਬੀਜ ਤੇ। ਤੇ ਹੁਣ ਆਪਣੇ ਅੱਜ ਆਹ ਰਹਿ ਗਿਆ ਏਰੀਆ ਕਰਚਿਆਂ ਵਾਲਾ। ਇਹ ਕਰਚੇ ਖੜੇ ਐ, ਲੈਣਾ ਲੈਣਾ ਨੂੰ ਅੱਗ ਲਾਈ ਹੋਈ ਆਪਾਂ ਹੈਂ। ਤੇ ਇਹ ਦਿਖਾਉਣੇ ਆ ਤੁਹਾਨੂੰ ਵੀ ਇਹ ਤਾਂ ਆਪਾਂ ਹਰ ਸਾਲ ਹੀ ਕਰਦੇ ਆ, 4 ਸਾਲਾਂ ਤੋਂ ਲੈ ਕੇ। ਕੋਈ ਸੁੰਡ ਸੰਡ ਕੀ ਕਹਿਣਾ, ਇਹ ਮਾੜਾ ਮੋਟਾ ਪੈ ਜੇ, ਐਂ ਕੀ ਹੁੰਦਾ, ਸੁੰਡਾਂ ਸੰਡਾਂ ਨੂੰ ਚੱਲਦਾ ਹੀ ਰਹਿੰਦਾ। ਇਹ ਤਾਂ ਆਪਾਂ 4-5 ਸਾਲ ਤੋਂ ਟ੍ਰਾਇਲ ਕਰ ਰਹੇ ਆ। ਗੱਠਾਂ ਵਾਲਾ ਆਪਾਂ ਪਹਿਲੀ ਵਾਰ ਕਰਿਆ। ਤੇ ਬਾਕੀ ਰਹੀ ਗੱਲ ਜਿਹੜਾ ਰੌਣੀ ਵਾਲਾ ਆਪਾਂ ਕਰਚਿਆਂ ਤੇ ਮਾਰ ਕੇ, ਉਹ ਵੀ ਆਪਾਂ ਪਹਿਲੀ ਵਾਰ ਕਰਿਆ। ਆਹ ਤਾਂ ਆਪਾਂ 4-5 ਸਾਲ ਤੋਂ ਬਈ ਕਰ ਰਹੇ ਹਾਂ। ਦੇਖੋ ਵਧੀਆ ਸਫਾਈ ਆਉਂਦੀ ਹੈ ਨਾ, ਘੈਂਟ ਗੱਲਬਾਤ ਹੈ। ਪਹਿਲੇ ਏ 'ਚ ਚੱਲਦਾ 16-1700 ਚੱਕਰ ਤੇ ਚੱਲਦਾ ਬਈ, ਹਨਾ। ਤੇ ਵਧੀਆ ਸਾਫ਼ ਕਰੀ ਜਾਂਦਾ। ਤੇ ਆਪਾਂ ਨੂੰ ਸਾਰੀ ਤਕਨੀਕ ਆਪਦੇ ਹੱਥੀਂ ਜੇ ਆਪਾਂ ਤਿਆਰ ਕਰਾਂਗੇ ਤਾਂ ਆਪਾਂ ਨੂੰ ਆਉਣ ਵਾਲੇ ਸਮੇਂ 'ਚ ਤਕਲੀਫ ਨਹੀਂ ਆਉਂਦੀ। ਜੇ ਹੁਣ ਸਰਕਾਰ ਨੇ ਆਪਾਂ ਨੂੰ ਬੈਂਡ ਵੀ ਕਰਤਾ ਵੀ ਤੁਸੀਂ ਭਾਈ ਅੱਗ ਨਹੀਂ ਲਾਉਣੀ, ਹਨਾ, ਤੇ ਫਿਰ ਆਪਾਂ ਨੂੰ ਕੋਈ ਤਕਲੀਫ ਨਹੀਂ ਆਉਂਦੀ। ਜੇ ਆਪਾਂ ਰਹਿ ਜਾਈਏ ਨਿਰਾਪੁਰਾ ਸਰਕਾਰਾਂ ਤੇ ਵੀ ਯਾਰ ਜਦੋਂ ਕਰਨਗੀਆਂ ਬੰਦ ਦੇਖੀ ਜਾਓ, ਨਹੀਂ, ਉਦੋਂ ਆਪਾਂ ਬਹੁਤ ਵੱਡਾ ਆਪਾਂ ਨੂੰ ਘਾਟੇ ਦਾ ਸਾਹਮਣਾ ਕਰਨਾ ਪਊ। ਉਦੋਂ ਘਾਟੇ ਦਾ ਸਾਹਮਣਾ ਇਹ ਕਰਨਾ ਪਊਗਾ ਵੀ ਕਿਉਂਕਿ ਇੱਕਦਮ ਆਪਾਂ ਜੇ ਕਰਾਂਗੇ, ਇੱਕਦਮ ਫਸਲ ਖਰਾਬ ਹੋ ਜਾਂਦੀ। ਹੁਣ ਆਪਾਂ 2-2 4-4 ਕਿੱਲੇ ਕਰ ਲਓ, ਕੋਈ 2 ਕੁ ਕਰਚਿਆਂ ਵਾਲੇ ਕਰ ਲਓ, 4 ਕੁ ਗੱਠਾਂ ਵਾਲੇ ਕਰ ਲਓ, ਜਿੰਨੇ ਕੁ ਕਿਸੇ ਕੋਲੇ ਕੋਈ ਜਾਇਦਾਦ ਹੈ। ਤੇ ਨਹੀਂ ਫਿਰ ਵੀ ਕਿੱਲਾ ਕਿੱਲਾ ਕਰ ਲਓ ਜੇ ਥੋੜਾ ਬਣਾ, ਹਨਾ। ਵੀ ਸਾਰਾ ਨਾ ਆਪਾਂ ਇੱਕ ਵੀ ਸਾਰੀ ਜ਼ੀਰੋ ਡਰਿਲ ਦਾ ਕਰ ਦੋ, ਸਾਰੀ ਦੂਜਾ ਨਹੀਂ, ਮਿਕਸ ਹੀ ਖੇਤੀ ਚਾਹੀਦੀ ਹੈ। ਹੁਣ ਐਤਕੀ ਮੰਨ ਕੇ ਚੱਲੋ ਜਿਹੜੇ ਪਰਮਲ ਸੀਗੇ ਉਹ ਤਾਂ ਹਾਲੇ ਮਾੜੇ ਮੋਟੇ ਨਿਕਲ ਹੀ ਆਏ, ਜਿਹੜੀਆਂ ਪਛੇਤੀਆਂ ਆ ਸੀ ਉਹ ਤਾਂ 40,000 ਦੀਆਂ ਨਿਕਲ ਗਈਆਂ। ਐਂ ਵੀ ਸਾਰੀ ਫਸਲ ਹੋਵੇ ਨਾ, ਸਾਰੀ ਫਸਲ ਨਾਲ ਵਧੀਆ ਟਾਈਮ ਜਿਹਾ ਪਾਸ ਹੋ ਜਾਂਦਾ, ਕੋਈ ਘੱਟ ਨਿਕਲੇ ਕੋਈ ਵੱਧ ਨਿਕਲੇ, ਹਨਾ, ਬਸ ਐਂ ਜੇ ਚੱਲ ਜਾਂਦਾ ਹੈਗਾ, ਹੋਰ ਕੋਈ ਚੱਕਰ ਨਹੀਂ। ਤੇ ਆਹ ਦੇਖੋ ਆਪਣੇ ਕਰਚੇ, ਇਹ 17-18 ਦੇ ਨੇ, ਪੂਰੇ ਡਬਲ ਕਰਚੇ ਨੇ, ਤੁਹਾਨੂੰ ਦਿਖਾ ਦਿੰਦੇ ਆ। ਪੂਰੇ ਡਬਲ ਕਰਚੇ ਨੇ, ਐ ਨਹੀਂ ਮਾੜੇ ਕਰਚੇ ਨਹੀਂ ਗੇ ਇਹ। ਇਹ 17-18 ਦੇ ਕਰਚੇ ਆ ਬਾਈ, ਪੂਰੇ ਡਬਲ ਕਰਚੇ ਆ ਵਧੀਆ। ਤੇ ਜਗਤ ਜੀ ਦਾ ਤੁਹਾਨੂੰ ਪਤਾ ਆਪਣੇ ਕੋਲੇ ਸੁਪਰ ਸੀਡਰ ਹੈ। ਆਹ ਦੇਖੋ ਪੂਰੇ ਡਬਲ ਕਰਚੇ ਆ, ਉਹ ਗੱਲ ਨਹੀਂ ਗੀ ਵੀ ਘੱਟ ਹੋਣਗੇ। ਤੇ ਵੀ ਜੇ ਆਪਾਂ ਥੋੜੀ ਥੋੜੀ ਹਿੰਮਤ ਮਾਰ ਕਰੀਏ ਨਾ ਤੇ ਕੋਈ ਫਰਕ ਨਹੀਂ ਪੈਂਦਾ। ਖਰਚਾ ਤਾਂ ਦੇਖੋ ਆਪਣੀ ਪੈਲੀ ਤੇ ਆਉਣੀ ਹੈ ਬਾਈ ਯਾਰ। ਜੇ ਹੁਣ ਆਪਾਂ ਕਹਿੰਦੇ ਵੀ ਖਰਚਾ ਆਉਂਦਾ, ਖਰਚਾ ਤਾਂ ਫਿਰ ਆਉਂਦਾ ਹੀ ਹੈ। ਖਰਚਾ ਤਾਂ ਫਿਰ ਹੁਣ ਜੇ ਆਪਾਂ 80,000 ਦੀ ਫਸਲ ਲੈਂਦੇ ਜੇ ਤੇ 5,000 ਬੀਜਣ ਵੇਲੇ ਲਾ ਦਾਂ, ਫਿਰ ਕੀ ਫਰਕ ਪੈਂਦਾ।
ਉਹ ਥੋੜ੍ਹਾ ਉਧਰੋਂ ਸੰਕੋਚ ਕਰਿਆ ਕਰੋ ਆਪਾਂ ਠੇਕੇ ਤੇ ਘੱਟ ਲੈਣ ਵਾਲਿਆਂ 'ਚ, ਵੀ ਸਸਤਾ ਮਿਲ ਜੇ, ਸਹੀ ਰੇਟ ਮਿਲ ਜੇ। ਠੇਕਿਆਂ ਨੂੰ ਵੀ ਆਪਾਂ ਹਰੇਕ ਵੀਡੀਓ 'ਚ ਇਹੀ ਕਹਿੰਦੇ ਆ ਵੀ ਜਿਹੜੇ ਵੀਰ ਦਿੰਦੇ ਨੇ ਵੀ ਤੁਸੀਂ 3000 ਐਡਵਾਂਸ ਜੱਟ ਨੂੰ ਛੱਡ ਦਿਆ ਕਰੋ, ਜ਼ਿਮੀਂਦਾਰ ਭਾਈ ਆ ਉਹ ਵੀ ਫਿਰ ਕੀ ਗੱਲ, ਲੈ ਭਾਈ ਕਰਚੇ ਮੇਰੇ ਵਿੱਚ ਵਾਹ ਦੀ, ਆ ਚੱਕ ਤੇਰਾ 3000 ਰੁਪਏ ਮੈਨੂੰ ਘੱਟ ਦੇ ਦੇ। ਕੁਛ ਸਰਕਾਰ ਸੋਚੂ, ਕੁਛ ਠੇਕੇ ਵਾਲਾ ਸੋਚੂ, ਕੁਛ ਆਪ ਸੋਚੂ, ਜਿਹੜਾ ਬੰਦਾ ਜ਼ਿਮੀਂਦਾਰ ਕੰਮ ਕਰ ਰਿਹਾ ਫਿਰ ਉਹਨੂੰ ਸੌਖਾ ਜਿਹਾ ਹੋ ਜਾਂਦਾ ਹਨਾ। ਤੇ ਆਪਾਂ ਤਾਂ ਬਈ ਤਕਨੀਕ ਆਏ ਸਾਲ ਨਿੱਤ ਨਵੀਂ ਤਕਨੀਕ ਅਜਮਾਉਂਦੇ ਰਹਿੰਦੇ ਆ। ਆਪਾਂ ਜਿਹੜਾ ਕਰਚੇ ਮਸ਼ੀਨ ਜਦੋਂ ਲੱਗ ਗਈ ਸੀ, ਆਪਾਂ ਉਹ ਵੀ ਮਲਚਰ ਵੀ ਕਰਕੇ ਦੇਖਿਆ ਹੋਇਆ, ਛਿੱਟਾ ਮਾਰ ਕੇ ਉੱਤੋਂ ਦੀ ਕਰਚੇ ਵੱਢ ਤੇ ਉਹ ਸਾਰਿਆਂ ਤੋਂ ਹੀ ਟੌਪ ਹੈ ਕੰਮ। ਉਹ ਗੱਲ ਕਰਾਂ ਵੀ ਮਹੀਨਾ ਸੰਗ ਜੀ ਲੱਗਦੀ ਹੈ ਖੇਤ ਵੀ ਯਾਰ ਐਂ ਇੱਕੋ ਚ ਚੂਹਾ ਨਹੀਂ ਪੈਂਦਾ, ਹੋਰ ਦੇਖੋ ਝੱਟ ਚੂਹਾ ਵੀ ਨਹੀਂ ਪੈਂਦਾ ਉਹ ਚ, ਚੀਜ਼ ਬਹੁਤ ਵਧੀਆ, ਵਾਹਣ ਸਾਫ਼ ਨਹੀਂ ਲੱਗਦਾ। ਜਿਵੇਂ ਹੁਣ ਆਹ ਵਾਹਣ ਸੋਹਣਾ ਲੱਗੀ ਜਾਂਦਾ, ਇਹ ਸਾਫ਼ ਨਹੀਂ ਲੱਗਦਾ ਉਹ। ਤੇ ਜਿਵੇਂ ਹੁਣ ਆਪਣੇ ਜ਼ੀਰੋ ਡਰਿੱਲ ਵਾਲੇ ਨੇ ਆਪਣੇ ਪਿੱਛੇ ਜ਼ੀਰੋ ਡਰਿੱਲ ਵਾਲਾ ਬੀਜਿਆ ਹੋਇਆ ਵਾਹਣ, ਉਹ ਵੀ ਨਹੀਂ ਘੈਂਟ ਲੱਗਦਾ। ਜ਼ੀਰੋ ਡਰਿੱਲ ਬਣੀ ਹੈ ਵੀ ਵਧੀਆ ਕਰਚੇ ਕੁੱਟੇ ਸ਼ੌਂਕ ਨਾਲ ਵੱਢੇ ਹੈ ਤੇ ਸ਼ੌਂਕ ਨਾਲ ਬੀਜੀ ਜਾਵੇ, ਕੋਈ ਗੀੜਾ ਗੂੜਾ ਨਾ ਅੜੇ, ਫੇਰ ਤਾਂ ਠੀਕ ਹੈ। ਨਹੀਂ ਤਾਂ ਬਾਈ ਫਿਰ ਜ਼ੀਰੋ ਡਰਿੱਲ ਦਾ ਹੀ ਬੁਰਾ ਹਾਲ ਹੀ ਹੈ, ਭਰ ਲਿਆ, ਚੱਕ ਲਈ, ਧਰ ਲਈ, ਐਂ ਕਰ ਲਈ, ਵਾਹ ਕਰ ਲਈ। ਸੋ ਕਈ ਗੱਲਾਂ ਦਾ ਧਿਆਨ ਜਿਹਾ ਰੱਖਣਾ ਪੈਂਦਾ ਬਸ। ਜਦੋਂ ਮੇਰੇ ਸਾਰਿਆਂ ਨੂੰ ਦੋਸਤ ਮਿੱਤਰੋ ਸਿਆਣੇ ਹੋ, ਸਾਰੇ ਨੂੰ ਮੇਰੇ ਨਾਲੋਂ ਵੱਡੀ ਉਮਰ ਦੇ ਹੋਵੋਗੇ, ਮੈਂ ਤਾਂ ਫਿਰ ਵੀ 15 ਕੁ ਸਾਲਾਂ ਤੋਂ ਖੇਤੀ ਕਰ ਰਿਹਾ, 20 ਕੁ ਤੋਂ। ਤੇ ਸੋ ਆਪਾਂ ਸਾਰੇ ਹੰਭਲਾ ਮਾਰਿਆ ਕਰੀਏ ਬਾਈ। ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ। ਜੇ ਕੋਈ ਗਲਤੀ ਫਲਤੀ ਹੋ ਗਈ ਤਾਂ ਮਾਫ ਕਰਨਾ, ਪਰ ਆਪਣੀ ਵੀਡੀਓ ਨੂੰ ਲਾਇਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀ। ਓਕੇ।